ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਪੇਜ ਤੇ। ਤੇ ਅੱਜ ਆਪਾਂ ਖੜੇ ਆਂ ਚੱਕ ਫਤਿਹ ਸਿੰਘ ਵਾਲੇ, ਨੇੜੇ ਭੁੱਚੋ ਸ਼ਹਿਰ। ਤੇ ਦੋਸਤੋ, ਬਾਈ ਹੁਣਾਂ ਕੋਲੇ ਬਰੀਡਰ ਸੇਲ ਹੈ ਸੈਦੋ ਕੇ ਲੈਂਡ ਦਾ। ਤੇ ਬਾਈ ਕਹਿੰਦਾ ਇਹਨੇ ਚਾਰ ਦੰਦ ਨਵੇਂ ਰੱਖੇ ਆ ਹੁਣ। ਤੇ ਬਰੀਡਰ ਤੁਸੀਂ ਦੇਖ ਸਕਦੇ ਹੋ, ਪੂਰਾ ਟੌਪ ਕੁਆਲਿਟੀ ਦਾ, ਫੇਸ ਕੁਆਲਿਟੀ ਪੂਰੀ ਚੰਗੀ ਹੈ ਤੇ ਕੱਦ ਕਾਠ ਵੀ ਮਿੱਤਰੋ ਪੂਰਾ ਚੰਗਾ ਹੈ ਤੇ ਹਾਈਟ ਇਹਦੀ ਚਾਲੀ ਪਲੱਸ ਆ ਬਾਈ ਕਹਿੰਦਾ। ਤੇ ਰਿਜ਼ਲਟ ਵੀ ਮਿੱਤਰੋ ਬਹੁਤ ਹੀ ਟੌਪ ਕੁਆਲਿਟੀ ਦਾ ਇਹਦਾ। ਤੇ ਜੋ ਦੇਖ ਸਕਦੇ ਹੋ ਇਹਦਾ ਰਿਜ਼ਲਟ, ਬੱਚੇ ਦੀ ਵੀਡੀਓ ਆਪਾਂ ਵਿੱਚ ਲਾਈ ਹੈ, ਜੋ ਇਹਦਾ ਬੱਚਾ ਦੇਖ ਰਹੇ ਹੋ ਤੁਸੀਂ ਵੀਡੀਓ ਦੇ ਵਿੱਚ, ਇਹ ਇਹਦਾ ਰਿਜ਼ਲਟ ਹੈ ਮਿੱਤਰੋ। ਤੇ ਬਾਈ ਬਹੁਤ ਹੀ ਵਾਜਬ ਰੇਟਾਂ ਵਿੱਚ ਦੇ ਰਿਹਾ। ਜੇ ਰੇਟ ਦੀ ਗੱਲ ਕਰੀਏ ਤਾਂ ਬਾਈ ਹੁਣੀ ਚਾਲੀ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ ਤੇ ਕਹਿੰਦੇ ਕਿਸੇ ਦੇ ਪਸੰਦ ਆਉਂਦਾ ਤਾਂ ਮੌਕੇ ਤੇ ਮਾਣ ਤਾਨ ਹੋ ਜਾਊਗਾ। ਜਿਸ ਮੇਰੇ ਵੀਰ ਨੇ ਲੈਣਾ ਹੋਏ ਤਾਂ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਚੈਨਲ ਤੇ ਵੀਡੀਓ ਪਾਉਣੀ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।